ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚ ਗਏ ਆਪਾਂ ਵਿਹਲੇ ਬੰਦੇ ਰਿਵਰ ਬੈਂਕ। ਆਪਾਂ ਰਿਵਰ ਬੈਂਕ ਮਾਲ ਦੇ ਅੰਦਰ ਚਲੋ ਜਾਂਦੇ ਰਹਿੰਦੇ ਆ। ਤੁਸੀਂ ਰਿਵਰ ਬੈਂਕ ਦੇ ਬੈਕ ਸਾਈਡ ਆਇਓ, ਆਜੋ ਤੁਹਾਨੂੰ ਦਿਖਾਉਂਦੇ ਆ ਬੈਕ ਸਾਈਡ ਮੇਲਾ। ਵੈਸੇ ਤਾਂ ਲੱਗਦੇ ਰਹਿੰਦਾ ਰਿਵਰ ਬੈਂਕ ਦੇ ਵਿੱਚ ਮੇਲਾ, ਤੇ ਬਟ ਤੁਹਾਨੂੰ ਮੇਲਾ ਦਿਖਾਉਂਦੇ ਆ, ਆਜੋ। ਛੋਟਾ ਜਿਹਾ ਇੱਥੇ ਆਲਵੇਜ਼ ਮੇਲਾ ਚੱਲਦਾ ਰਹਿੰਦਾ ਆ। ਤੇ ਆਜੋ ਚੈੱਕ ਕਰੋ, ਇਹ ਛੋਟੇ ਛੋਟੇ ਦੁਕਾਨਾਂ ਜਿੱਦਾਂ ਕਿ ਲਾਈਕ ਜੁੱਤਿਆਂ ਵਾਸਤੇ, ਕੱਪੜਿਆਂ ਵਾਸਤੇ, ਵਾਲੀ ਲੇਡੀਜ਼ ਵਾਸਤੇ ਚਲੋ ਵਧੀਆ ਆ ਸਮਾਨ, ਤੇ ਬੱਚਿਆਂ ਵਾਸਤੇ ਤਾਂ ਬਹੁਤ ਜ਼ਿਆਦਾ ਵਧੀਆ ਆ ਕਿ ਖਿਡੌਣਿਆਂ ਵਾਸਤੇ ਛੋਟੇ ਬੱਚਿਆਂ ਦੇ। ਬਟ ਇੱਕ ਗੱਲ ਇੱਥੇ ਫਿਲੀਪੀਨ ਦੀ ਬਹੁਤ ਵਧੀਆ ਆ, ਵਧੀਆ ਵੀ ਲਾ ਲਓ ਘਟੀਆ ਵੀ ਲਾ ਲਓ, ਮੁੰਡਿਆਂ ਦੇ ਕੱਪੜੇ ਛੋਟਿਆਂ ਦੇ ਬਹੁਤ ਘੱਟ ਮਿਲਦੇ ਨੇ, ਕੁੜੀਆਂ ਦੇ ਬੱਚਿਆਂ ਦੇ ਬੇਬੀਜ਼ ਦੇ ਬਹੁਤ ਜ਼ਿਆਦਾ ਕੱਪੜੇ ਮਿਲਦੇ ਨੇ। ਚਲੋ ਜੀ, ਮਿੰਨੀ ਜੇ ਮੇਲੇ ਦੇ ਵਿੱਚ ਹੋ ਗਿਆ ਐਂਟਰ, ਬੱਚਾ ਖੇਡਦਾ ਪਿਆ ਗੇਮਿੰਗ। ਲਾਈਕ ਪਹੁੰਚ ਗਿਆ ਛੋਟੇ ਜਿਹੇ ਮਿੰਨੀ ਜੇ ਮੇਲੇ ਦੇ ਵਿੱਚ। Wait, you listening like last persons, check ਕਰੋ। ਛੋਟੇ ਜਿਹਾ ਮੇਲੇ ਦੀਆਂ ਮੈਮਰੀਜ਼ ਨੇ, ਲਾਈਕ ਛੋਟੇ ਛੋਟੇ ਲਾਈਟਸ ਐਂਡ then ਛੋਟਾ ਛੋਟਾ ਮੇਲਾ ਤੁਸੀਂ ਇੰਜੋਏ ਕਰੋ। ਦੇਖੋ ਮੇਲੇ ਦੀਆਂ ਲਾਈਕ ਟੁਆਇਸ ਐਂਡ then ਬੱਚੇ ਦੀਆਂ ਮੂਮੈਂਟਸ। ਮੇਰਾ ਭਰਾ ਅੱਜ ਫੇਰ ਨਹੀਂ ਆਇਆ, ਉਹ ਕਹਿੰਦਾ ਮੈਂ ਜਿੰਮ ਜਾਣਾ ਆ। ਚਲੋ ਜੀ, ਉਹ ਜਿੰਮ ਦਾ ਕਿਰਦਾਰ ਨਿਭਾ ਰਿਹਾ ਆ। ਆਪਾਂ ਉਹਦੇ ਛੋਟੇ ਛੋਟੇ ਬਲੌਗ ਦਾ ਹਿੱਸਾ ਬਣ ਰਹੇ ਆ, ਪੂਰੇ ਕਰ ਰਹੇ ਆ। ਚੈੱਕ ਕਰੋ ਇੱਥੇ ਬੱਚਿਆਂ ਦੇ ਟੋਏ, ਬੱਚਿਆਂ ਦੇ ਇੰਜੋਏ ਵਾਸਤੇ ਛੋਟਾ ਛੋਟਾ ਮੇਲਾ ਲੱਗਿਆ ਆ। ਛੋਟੇ ਛੋਟੀਆਂ ਮੈਮਰੀਆਂ ਬੱਚਿਆਂ ਦੀਆਂ, ਫੈਮਿਲੀ ਦੀਆਂ, ਸਾਰਿਆਂ ਦੀਆਂ।
ਇੱਥੇ ਲਾਈਕ ਸਾਈਡ ਤੇ ਖਾਣ ਵਾਸਤੇ ਛੋਟੇ ਛੋਟੇ ਰੈਸਟੋਰੈਂਟ ਬਣੇ ਨੇ। ਚਲੋ ਇੱਕ ਮਤਲਬ ਇੱਦਾਂ ਬਾਹਰ ਬੈਠਣ ਵਾਸਤੇ ਤੁਹਾਨੂੰ ਇੱਕ ਬਹੁਤ ਵਧੀਆ ਰੈਸਟੋਰੈਂਟ ਦਿਖਾਉਂਦੇ ਆ। ਲਾਈਕ ਛੋਟਾ ਆ, ਵਧੀਆ ਆ, ਬਟ ਗੁੱਡ ਹੈ। ਬਟ ਉਹ ਹੈਗਾ ਥੋੜ੍ਹਾ ਜਿਹਾ ਲਾਈਕ ਯੂਨੀਕ ਵੀ ਲਾ ਲਓ, ਵਧੀਆ ਵੀ ਲਾ ਲਓ, ਕਿ ਤੁਸੀਂ ਸ਼ਾਇਦ, ਮੈਨੂੰ ਨਹੀਂ ਪਤਾ, ਤੁਸੀਂ ਦੇਖਿਆ ਹੋਊਗਾ। ਮੈਂ ਇੱਕ ਵਾਰੀ ਆਇਆ ਜ਼ਰੂਰ ਆ, ਬਟ ਮੇਰਾ ਮੈਂ ਦੇਖਿਆ ਉਹਨੂੰ ਹੈ ਲਾਈਕ my feeling ਇੱਦਾਂ ਸੀਗੀ। ਚਲੋ ਮੈਂ ਤੁਹਾਨੂੰ ਦਿਖਾਉਣਾ ਆ, ਆਜੋ, ਵੇਟ। ਇਹ ਰਿਵਰ ਬੈਂਕ ਦੇ ਲਾਈਕ ਬੈਕ ਸਾਈਡ ਆ, ਬਿਲਕੁਲ ਲਾਈਕ ਮੋਲ ਦੇ ਸਮੋਲ ਇੱਥੇ ਰਿਵਰ ਹੈ। ਪਰ ਜਦੋਂ ਲਾਈਕ ਜਦੋਂ ਬਹਾ ਆਉਂਦਾ ਆ, ਬਹਾ ਮੀਨਿੰਗ ਜਦੋਂ ਪਾਣੀ ਜ਼ਿਆਦਾ ਆਉਂਦਾ ਆ, ਭੁਚਾਲ ਆਉਂਦਾ ਆ, ਤਾਂ ਇਹ ਥੋੜ੍ਹਾ ਜਿਹਾ ਜਿਹੜਾ ਰਿਵਰ ਆ ਛੋਟਾ ਜਿਹਾ, ਇਹ ਬਹੁਤ ਜ਼ਿਆਦਾ ਭਰ ਜਾਂਦਾ ਆ। ਇੱਥੋਂ ਦੇ ਪਬਲਿਕ ਨੂੰ ਬੜਾ ਨੁਕਸਾਨ ਵੀ ਹੁੰਦਾ ਆ ਅਤੇ ਬਹੁਤ ਦੁਖੀ ਹੁੰਦੇ ਨੇ ਲੋਕ। ਆਪਣੇ ਪੰਜਾਬੀ ਭਰਾ ਵੀ ਬਹੁਤ ਦੁਖੀ ਹੁੰਦੇ ਨੇ, ਜਿਨ੍ਹਾਂ ਨੇ ਆਪਣਾ ਚਲੋ ਪੈਸਾ ਪੂਸਾ ਇਨਵੈਸਟ ਕਰਿਆ ਹੁੰਦਾ ਆ ਲੋਕਾਂ ਦੇ ਵਿੱਚ। ਇੱਥੇ ਪਾਰਕਿੰਗ ਹੈ, ਕਾਰਸ ਪਾਰਕਿੰਗ। ਐਂਡ then ਥੋੜ੍ਹਾ ਛੋਟਾ ਜਿਹਾ ਵਧੀਆ ਜਿਹਾ ਰੈਸਟੋਰੈਂਟ ਦੇਖੋ, ਤੁਹਾਨੂੰ ਮੈਂ ਦਿਖਾਉਣਾ ਆ, ਜਿਹੜਾ ਮੈਂ ਦਿਖਾਉਣ ਵਾਸਤੇ ਇੱਥੇ ਆਇਆ ਆ। ਚਲੋ ਮੇਲਾ ਤਾਂ ਚਲੋ ਹੈਗਾ ਆ, ਵਧੀਆ ਆ, ਬਟ ਰੈਸਟੋਰੈਂਟ ਦੇਖੋ ਤੁਸੀਂ, ਲਾਈਕ ਬੱਸ ਦੇ ਵਿੱਚ ਹੈ। ਆ ਜਾਓ, ਤੁਹਾਨੂੰ ਬੱਸ ਦੇ ਵਿੱਚ ਰੈਸਟੋਰੈਂਟ ਦਿਖਾਉਂਦੇ ਆ। And then American like this one restaurant and then dinner, breakfast also. ਇਹਨਾਂ ਦੀ ਫਰਾਈਸ ਮੈਂ ਪਹਿਲੀ ਵਾਰ ਖਾਈ ਆ, ਬਟ ਫਰਾਈਸ ਇਹਨਾਂ ਦੀ ਇੰਨੀ ਗੁੱਡ ਹੈ ਕਿ ਮੈਂ ਕਦੇ ਅੱਜ ਤੱਕ ਟਰਾਈ ਨਹੀਂ ਕਰੀ ਇੰਡੀਆ ਦੇ ਵਿੱਚ। ਇੱਥੇ ਆ ਕੇ ਮੈਂ ਟਰਾਈ ਕਰੀ ਆ, ਮੈਨੂੰ ਬਹੁਤ ਵਧੀਆ ਲੱਗਿਆ ਆ। ਤੁਸੀਂ ਜ਼ਰੂਰ ਵਿਜ਼ਿਟ ਕਰਿਓ ਐਂਡ then try ਕਰਿਓ ਇਹ ਬੱਸ ਦੇ ਵਿੱਚ, ਬੱਸ ਦੇ ਵਿੱਚ ਨਹੀਂ, ਮਿਨੀ ਰੈਸਟੋਰੈਂਟ ਦੇ ਵਿੱਚ। ਲਓ ਜੀ, ਆ ਤੁਹਾਨੂੰ ਨਦੀ ਜਾਂ ਤੈਰ ਕੇ ਜਾਣੀ ਪੈਣੀ ਆ ਜਾਂ ਥੋੜ੍ਹਾ ਜਿਹਾ ਬ੍ਰਿਜ ਕ੍ਰੋਸ ਕਰਕੇ ਜਾਣਾ ਪੈਣਾ ਆ। ਦੂਰ ਘੁੰਮਣ ਫਿਰਨ ਦੀ ਲੋੜ ਨਹੀਂ, ਐਸਾ ਮਰਕੀਨਾ ਆ ਜਾਂਦਾ ਆ। ਆਹ ਦੇਖੋ, ਇੱਥੇ ਛੋਟੇ ਛੋਟੀਆਂ ਛੋਟੀ ਜਿਹੀ ਰਿਵਰ ਹੈ। ਚੈੱਕ ਕਰੋ, ਵਿਊ ਚੈੱਕ ਕਰੋ ਮੇਲੇ ਦਾ। ਛੋਟਾ ਜਿਹਾ ਮੇਲਾ ਆ, ਪਲੇ ਗਰਾਊਂਡ ਹੈ ਬੱਚਿਆਂ ਵਾਸਤੇ। ਤੇ ਸੋਰੀ, ਮੇਰਾ ਛੋਟਾ ਭਰਾ ਤੁਹਾਡੇ ਸਾਹਮਣੇ ਫੇਰ ਨਹੀਂ ਆਇਆ। ਉਹ ਥੋੜ੍ਹਾ ਜਿਹਾ ਸੀਰੀਅਸ ਪਰਸਨ ਵੀ ਹੈ, ਥੋੜ੍ਹਾ ਜਿਹਾ ਬਿਜੀ ਪਰਸਨ ਵੀ ਹੈ। ਆਪਾਂ ਵਿਹਲੇ ਆ, ਵਿਹਲੇ ਨਹੀਂ ਗਏ, ਬਸ ਬਲੌਗ ਬਣਾ ਲੈਂਦੇ ਆ। ਉਹਨੂੰ ਵਧੀਆ ਲੱਗਦਾ ਆ ਤਾਂ ਆਪਾਂ ਨੂੰ ਵੀ ਵਧੀਆ ਲੱਗਦਾ ਆ। ਮੈਂ ਵੈਸੇ ਕਦੇ ਟਰਾਈ ਨਹੀਂ ਕਰਿਆ, ਸਿਰਫ ਉਹਦੇ ਵਾਸਤੇ ਹੀ ਆ, ਆਪਣੇ ਲਈ।
ਆ ਮੇਰੇ ਮਾਮੇ ਦਾ ਮੁੰਡਾ ਆ, ਇਹ ਫੋਨ ਤੇ ਲੱਗਿਆ ਹੋਇਆ। ਇਹਦਾ ਨਹੀਂ ਪਤਾ ਕਿਹਦੇ ਨਾਲ ਲੱਗਿਆ ਪਿਆ ਆ। ਨੀਲੀ ਗੱਡੀ, ਨੀਲੀ ਟੀ-ਸ਼ਰਟ। ਚੱਕੋ ਜੀ, ਸ਼ਾਇਦ ਕਿਸੇ ਨਾਲ ਲੜਦਾ ਪਿਆ ਹੈ, ਨਹੀਂ ਪਤਾ ਕੌਣ ਆ ਉਹ। ਚਲੋ ਜੋ ਵੀ ਹੈ, ਕਰਨ ਦੋ ਇੰਜੋਏ। ਤੁਸੀਂ ਆ ਇੰਜੋਏ ਕਰੋ ਵਿਊ, ਸਕੂਨ ਇੰਜੋਏ ਕਰੋ, ਐਸ ਮਰਕੀਨੇ ਦਾ ਇੰਜੋਏ ਕਰੋ, ਸਾਈਡ ਵਿਊ ਇੰਜੋਏ ਕਰੋ ਤੇ ਆਹ ਮਿਨੀ ਰੈਸਟੋਰੈਂਟ ਜ਼ਰੂਰ ਚੈੱਕ ਕਰੋ। ਆਪਾਂ ਐਂਟਰ ਕਰਦੇ ਹਾਂ, ਜਸਟ ਟੂ ਮਿੰਟ, ਕਿਉਂਕਿ ਵਾਸ਼ਰੂਮ ਜਾਣਾ ਆ। ਵੈਰੀ ਬੈਡਲੀ ਪ੍ਰੈਸ਼ਰ ਪੋ, ਸੋਰੀ ਪੋ, ਸੋਰੀ ਜੀ। ਆਹ ਦੇਖੋ, ਆ ਬਿਲਕੁਲ ਮੈਂ ਤਾਂ ਸੋਰੀ ਆ, ਮੈਂ ਥੋੜ੍ਹੀ ਜਿਹੀ ਬੀਅਰ ਪੀ ਰਿਹਾ ਆ ਨਾਲ। ਤੇ ਤੁਸੀਂ ਆਲੂ ਚੈੱਕ ਕਰੋ ਤੇ ਆਲੂ ਦੀ ਫਰਾਈ ਚੈੱਕ ਕਰੋ ਯਾਰ। ਇੱਕ ਨਾ ਸੀਰੀਅਸਲੀ ਲਾਈਕ ਮੈਨੂੰ ਨਹੀਂ ਪਤਾ ਅਮਰੀਕਾ ਦੇ ਵਿੱਚ ਇੱਦਾਂ ਬਣਦੀਆਂ ਨੇ, ਬਟ ਤੁਸੀਂ ਚੈੱਕ ਕਰੋ ਸੀਰੀਅਸਲੀ ਯਾਰ, ਵੈਰੀ ਡਿਫਰੈਂਟ ਨੇ। ਐਂਡ ਤੁਸੀਂ ਖਾ ਕੇ ਦੇਖੋਗੇ ਲਾਈਕ ਦਾ, ਹਾਂ, ਸੀਰੀਅਸਲੀ ਇੱਦਾਂ ਲੱਗਦਾ ਕਿ ਪੋਟੈਟੋ ਖਾ ਰਹੇ ਆ, ਬਟ ਯਾਰ ਸੋ ਯੰਮੀ ਨੇ। ਤੁਸੀਂ ਜ਼ਰੂਰ ਟਰਾਈ ਕਰੋ। This is a very good ਨਾ, ਓਨਲੀ ਲਾਈਕ ਫਰਾਈਜ਼ ਨਾ, ਲਾਈਕ ਆਪਾਂ ਤੇ ਖਾਣਾ ਜੋਲੀਬੀ, ਲਾਈਕ K F C, like ਜੋ ਵੀ ਆਪਾਂ ਖਾਂਦੇ ਆ ਇੱਥੇ ਆਪਣੇ ਫਿਲੀਪਾਈਨਸ ਦੇ ਵਿੱਚ ਹੈਗਾ ਆ, ਬਟ ਇਹ ਹੈਗਾ ਡਿਫਰੈਂਟ, ਟੇਸਟ ਦਾ ਡਿਫਰੈਂਟ ਆ ਬਿਲਕੁਲ, like plain and then simple. And ਮੇਰੇ ਹੱਥ ਤੇ ਵੀ ਪਿਆ, ਹੋਟ ਹੋ ਰਿਹਾ ਕੰਮ ਕਿਉਂਕਿ ਤੱਤੀਆਂ ਨੇ। ਸੋ ਆਪਾਂ ਮੈਂ ਖਾ ਕੇ ਥੋੜ੍ਹਾ ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਾਉਣਾ ਹੈ। ਮੈਨੂੰ ਖਾ ਲੈਣ ਦਿਓ, ਥੋੜ੍ਹਾ ਜਿਹਾ ਬਿਜ਼ੀ ਹਾਂ। ਲਓ ਜੀ, ਬਹੁਤ ਮੁਸ਼ਕਲ ਨਾਲ ਵਾਸ਼ਰੂਮ ਕਰਿਆ ਆ, ਬਸ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਸਿਚੁਏਸ਼ਨ ਦਿਖਾ ਨਹੀਂ ਸਕਦਾ। ਚਲੋ ਜੀ, ਐਂਟਰ ਕਰਦੇ ਹਾਂ ਰੈਸਟੋਰੈਂਟ 'ਚ ਮਿਲਣੇ 'ਚ। ਆ ਜਾਓ, ਕੁਕਿੰਗ ਬੈਠਣ ਉੱਤੇ ਆ, ਆ ਜਾਓ। ਤੇ ਪਾਰਟੀ ਬੜੀ ਚੱਲਦੀ ਪਈ ਆ, ਸਾਰੇ ਬੈਠੇ ਨੇ, ਆ ਜਾਓ। ਚਲੋ ਜੀ, ਆ ਜਾਓ, ਤੁਹਾਨੂੰ ਦਿਖਾਉਂਦੇ ਆ ਇਹਨਾਂ ਦੀ ਫਰਾਈਜ਼ ਅਮਰੀਕਨ ਐਂਡ then ਮਾਹੌਲ ਇੱਥੋਂ ਦਾ। ਸੋਰੀ ਭਰਾਵੋ, ਮੈਂ ਤਾਂ ਵੀਡੀਓ ਬਣਾਉਣਾ ਭੁੱਲ ਗਿਆ। ਬੈੱਡ ਦਾ ਸੱਤਿਆਨਾਸ਼ ਹੋਇਆ ਪਿਆ ਆ, ਦੇਖੋ ਸਫਾਈ ਵੀ ਕਰਨੀ ਆ, ਗੰਦ ਪਿਆ ਹੋਇਆ ਆ। ਘਰੇ ਪਹੁੰਚੇ ਆ। ਸੋਰੀ ਆ, ਮੈਂ ਤਾਂ ਫਰਾਈਆਂ ਦਿਖਾਈਆਂ ਨੇ, ਉਸ ਤੋਂ ਬਾਅਦ ਤਾਂ ਮੈਂ ਭੁੱਲ ਹੀ ਗਿਆ। ਜਾਂ ਮੈਨੂੰ ਬੀਅਰ ਚੜ੍ਹ ਗਈ ਹੈ ਜਾਂ ਫਿਰ ਮੈਂ ਬੀਅਰ ਦੇ ਉੱਤੇ ਚੜ੍ਹ ਗਿਆ, ਇਹ ਹੋ ਸਕਦਾ ਆ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ ਜੀ, ਲਵ you ਸਾਰੇ ਵੱਡੇ ਵੀਰਾਂ ਨੂੰ, ਭਰਾਵਾਂ ਨੂੰ, ਛੋਟਿਆਂ ਨੂੰ ਲਵ you truck ਭਰ ਕੇ। Bye bye, good night, sweet dreams. ਮਿਲਦੇ ਆ। ਭਰਾ ਤਾਂ ਮੇਰਾ ਹੁੰਦਾ ਬਿਜੀ।